ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਜੀ? I hope so ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਮਜ਼ੇ ਦੇ ਵਿੱਚ ਹੋਵੋਗੇ। ਅੱਜ ਆਪਾਂ ਤੁਹਾਨੂੰ ਫੇਰ ਇੱਕ ਕੋਟ ਸੈੱਟ ਦਿਖਾ ਰਹੇ ਜੋ ਆਪਾਂ ਰੈਡੀ ਕੀਤਾ ਆ। ਇਹਦੇ ਆਪਾਂ ਕੁਛ ਨਹੀਂ ਜ਼ਿਆਦਾ ਕੀਤਾ, ਸਿਰਫ ਇਹਦੀਆਂ ਸਲੀਵਸ ਦੇ ਉੱਪਰ ਚੋਣਾ ਪਾ ਕੇ ਤੇ ਮੋਹਰੀ ਦੇ ਵਿੱਚ ਆਪਾਂ ਇਲਾਸਟਿਕ ਪਾਈ ਹੋਈ ਹੈ ਵੀ। ਨੈਕ ਤੇ ਆਪਾਂ ਕਾਲਰ ਬਣਾ ਕੇ ਤੇ ਲੈਸ ਦਾ ਟੱਚ ਦਿੱਤਾ ਹੋਇਆ ਆ। ਕਮਰ ਤੇ ਆਪਾਂ ਲੈਸ ਸੌਰੀ ਇਲਾਸਟਿਕ ਪਾਈ ਹੋਈ ਹੈ, ਬੈਕ ਤੇ ਵੀ ਤੇ ਫਰੰਟ ਤੇ ਵੀ, ਜਿਹਦੇ ਨਾਲ ਫਿਟਿੰਗ ਵਧੀਆ ਆ ਜਾਂਦੀ। ਕਿੰਨਾ ਵੀ ਲੂਜ਼ ਹੋਵੇ ਤੇ ਫਿਟਿੰਗ ਵਧੀਆ ਆ ਜਾਂਦੀ ਇਲਾਸਟਿਕ ਪਾਉਣ ਦੇ ਨਾਲ। ਤੇ ਵੇਖੋ ਵੀ ਕੋਟ ਸੈੱਟ ਕਿੰਨਾ ਸੋਹਣਾ ਲੱਗਦਾ ਪਾਇਆ ਹੋਇਆ। ਆ ਦੇਖੋ, ਇਹ ਨਾ ਵੀਡੀਓ ਮੈਂ ਘਰ ਹੀ ਸ਼ੂਟ ਕਰਦੀ ਪਈ ਆ। ਤੇ ਪਲੀਜ਼ ਜਿਹੜਾ ਪਿੱਛੇ ਖਲਾਰਾ ਪਿਆ ਹੋਇਆ ਨਾ, ਇਹਨੂੰ ਅਵੋਇਡ ਕਰਿਓ, ਕਿਉਂਕਿ ਤੁਹਾਨੂੰ ਪਤਾ ਬੱਚਿਆਂ ਵਾਲੇ ਘਰਾਂ ਦੇ ਵਿੱਚ ਖਲਾਰਾ ਐਵੇਂ ਹੀ ਹੁੰਦਾ ਹੈ। ਪਤਾ ਕਿਵੇਂ ਲੱਗੂ ਕਿ ਬੱਚੇ ਇਸ ਘਰ ਦੇ ਵਿੱਚ। ਮਨਰੂਪ ਨਾ ਸੁੱਤੀ ਪਈ ਹੈ ਤੇ ਮੈਂ ਉਹਦੇ ਸੌਣ ਦਾ ਲਾਹਾ ਲੈਣ ਡਈ ਆ ਵੀ। ਤੇ ਆਓ ਤੁਹਾਨੂੰ ਮੈਂ ਵਿਖਾਲਦੀ ਹਾਂ, ਵੇਖੋ ਸੁੱਤੀ ਪਈ ਹੈ। ਤੇ ਮੈਂ ਕਿਹਾ ਮੈਂ ਫਟਾਫਟ ਵੀਡੀਓ ਸ਼ੂਟ ਕਰ ਲਵਾਂ। ਤੇ ਚਲੋ ਕੰਟੀਨਿਊ ਕਰਦੇ ਹਾਂ ਆਪਾਂ ਆਪਣਾ ਕੰਮ ਤੇ ਉਹਨੂੰ ਸੌਣ ਦਿੰਦੇ ਹਾਂ ਵੀ। ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਮੇਰਾ ਕੋਟ ਸੈੱਟ ਕਿਵੇਂ ਦਾ ਲੱਗਾ। ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਓਕੇ ਬਾਏ ਜੀ, thank you, bye bye, tata.